ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਨਮ ਦਿਨ ਮੌਕੇ ਪੰਜਾਬ ਭਰ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਖੂਨਦਾਨ camp ਲਗਾ ਕੇ ਉਹਨਾਂ ਦਾ ਜਨਮ ਦਿਵਸ ਮਨਾਇਆ ਗਿਆ ਹੈ। ਉੱਥੇ ਜੇਕਰ ਗੱਲ ਕਰੀਏ ਤਾਂ ਬਟਾਲਾ ਦੇ ਵਿੱਚ ਵੀ ਖੂਨਦਾਨ camp ਲਗਾਇਆ ਗਿਆ, ਜਿਸ ਦੇ ਵਿੱਚ ਵਿਧਾਇਕ ਬਟਾਲਾ ਸ਼ੈਰੀ ਕਲਸੀ ਅਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਖੂਨਦਾਨ ਕੀਤਾ ਗਿਆ। ਇਸ ਮੌਕੇ ਵਿਧਾਇਕ ਬਟਾਲਾ ਸ਼ੈਰੀ ਕਲਸੀ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਨਮ ਦਿਨ ਮੌਕੇ ਵਲੰਟੀਅਰਾਂ ਨੇ ਖੂਨਦਾਨ ਕੀਤਾ ਤੇ ਸੈਂਕੜੇ ਲੋਕਾਂ ਦੇ ਵੱਲੋਂ ਦਾਨ ਕੀਤੇ ਗਏ ਇਸ ਖੂਨ ਦੇ ਨਾਲ ਕੀਮਤੀ ਜਾਨਾਂ ਬਚਾਈਆਂ ਜਾਣਗੀਆਂ। ਰੋਲ।
ਜੀ
ਅੱਜ ਬੜੀ ਖੁਸ਼ੀ ਦੀ ਗੱਲ ਹੈ, ਜਿਹੜਾ ਅੱਜ ਦਾ ਦਿਨ ਹੈ, ਸਾਡੇ ਪੰਜਾਬ ਦੇ ਮੈਂ ਕਹਿ ਸਕਦਾ ਦੇ ਧੜਕ ਲੀਡਰ ਜੀ ਦਾ, ਸਰਦਾਰ ਭਗਵੰਤ ਮਾਨ ਜੀ ਦਾ ਜਨਮ ਦਿਨ ਹੈ ਔਰ ਉਹਨਾਂ ਦੇ ਜਨਮ ਦਿਨ ਤੇ ਜਿਹੜਾ ਜੋ ਵਲੰਟੀਅਰਾਂ ਵੱਲੋਂ ਉਤਸ਼ਾਹ ਦੇਖਿਆ ਜਾ ਰਿਹਾ ਹੈ, ਮੈਂ ਦੱਸਣਾ ਚਾਹੁੰਦਾ ਵੀ ਸਾਰੇ ਮਾਝੇ ਦੇ ਵਿੱਚ, ਕਿਉਂਕਿ ਮੇਰੀ ਹਰ ਇੱਕ ਏਰੀਏ ਦੇ ਵਿੱਚੋਂ ਮੈਂ ਫੀਡਬੈਕ ਲੈ ਰਿਹਾ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਬਟਾਲਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਵਾਲੀ ਸਾਈਡ ਹੋ ਗਿਆ। ਸੋ ਲੋਕ ਜਦੋਂ ਪਤਾ ਲੱਗਾ ਵੀ ਵਰਕਰਾਂ ਨੇ ਸਲਾਹ ਕੀਤੀ ਵੀ ਸੀਐਮ ਸਾਹਿਬ ਦੇ ਜਨਮ ਦਿਨ ਤੇ ਅਸੀਂ ਜਿਹੜਾ ਖੂਨਦਾਨ ਕਰਾਂਗੇ, ਸੋ ਬੜਾ ਵੱਡਾ ਉਪਰਾਲਾ ਹੈ। ਮੈਂ ਧੰਨਵਾਦ ਕਰਦਾ ਸਾਰੇ ਪਾਰਟੀ ਵਲੰਟੀਅਰਾਂ ਦਾ ਜਿਨ੍ਹਾਂ ਨੇ ਇਸ ਦਿਨ ਐਡਾ ਵੱਡਾ ਯੋਗਦਾਨ ਜਿਹੜਾ ਇਹ ਪਾਇਆ ਹੈ, ਕਿਉਂਕਿ ਅਕਸਰ ਦੇਖਦੇ ਹਾਂ ਆਪਾਂ, ਅਕਸਰ ਵੇਖਿਆ ਹੁੰਦਾ ਹੈ, ਪਰ ਜਿੰਨੇ ਵੀ ਮਾਣਯੋਗ ਮੁੱਖ ਮੰਤਰੀ ਪੰਜਾਬ ਦੇ ਫੈਸਲੇ ਜਿਹੜੇ ਰਹੇ ਨੇ ਉਹ ਲੋਕਾਂ ਦੇ ਲੋਕਾਂ ਦੀ ਹਿੱਤ ਲਈ ਰਹੇ ਨੇ। ਭਾਵੇਂ ਕੋਈ ਵੀ ਕਦਮ ਉਹਨਾਂ ਨੇ ਚੱਲਿਆ, ਉਹ ਲੋਕ ਹਿੱਤ ਲਈ ਜਿਹੜਾ ਉਹ ਬੈਸਟ ਹੋਇਆ। ਸੋ ਅੱਜ ਬਟਾਲੇ ਵਿਖੇ ਰੌਣਕਾਂ ਲੱਗੀਆਂ ਨੇ ਜੀ। ਇੱਕ ਪੋਸਟਾਂ ਪਾਉਣ ਦੀ ਸੀ, ਪੋਸਟਾਂ ਹੀ ਪਾਈਆਂ ਨੇ ਹਾਲੇ, ਤੇ ਮੇਰੇ ਹਿਸਾਬ ਨਾਲ ਜਿੰਨੇ ਕੁ ਯੂਨਿਟ ਡਾਕਟਰਾਂ ਨੂੰ ਚਾਹੀਦੇ ਸੀ, ਉਹ ਮੇਰੇ ਹਿਸਾਬ ਨਾਲ ਹੁਣ ਸਾਡਾ ਪੰਜ ਵਜੇ ਤੱਕ ਚੱਲਣਾ ਸੀ ਕੰਮ, ਤੇ ਉਹ ਸਿਰਫ ਤੇ ਸਿਰਫ ਸਮਝ ਲਓ ਵੀ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਹੀ ਟਾਰਗੇਟ ਸਾਡਾ ਪੂਰਾ ਹੋ ਗਿਆ। ਜੋ ਕਹਿੰਦੇ ਡਾਕਟਰ ਸਾਹਿਬ ਕਹਿ ਰਹੇ ਕਿ ਹੁਣ ਸਾਡੇ ਕੋਲ ਜਿੰਨਾ ਕੁ ਲੈਣਾ ਚਾਹੁੰਦੇ ਹਾਂ ਖੂਨ, ਉਹ ਸਾਡਾ ਕੰਪਲੀਟ ਹੋ ਗਿਆ। ਸੋ ਇਹ ਵਰਕਰਾਂ ਦੀ ਇੱਕ ਮੈਂ ਕਹਿ ਸਕਦਾ ਬੜੀ ਤਗੜੀ ਹਿੰਮਤ ਹੈ, ਉਪਰਾਲਾ ਹੈ ਜਿਹੜਾ ਉਹ ਕਰ ਰਹੇ ਨੇ। ਔਰ ਮੈਂ ਸੀਐਮ ਸਾਹਿਬ ਨੂੰ ਬਤੌਰ ਇੱਕ ਆਮ ਆਦਮੀ ਪਾਰਟੀ ਦਾ ਸਿਪਾਹੀ ਹੋਣ ਦੇ ਨਾਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਪਰਮਾਤਮਾ ਹੋਰ ਵੀ ਆਉਣ ਵਾਲੇ ਸਮੇਂ ਨੂੰ ਉਹਨਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ ਔਰ ਸਦਾ ਤਰੱਕੀ 'ਚ ਰੱਖੇ।
ਇੱਕ ਸਿਵਲ ਹਸਪੀਟਲ ਬੜੀ ਪ੍ਰੋਬਲਮ ਆਉਂਦੀ ਜਦੋਂ ਕੋਈ ਯੂਨਿਟ ਲੈਣ ਜਾਂਦਾ, ਗਰੀਬ ਮਾਤੜ ਸਾਥੀ ਨਾਲ ਨਾ, ਉਹਦੇ ਕੋਲ ਪੇਮੈਂਟ ਵੀ ਲਈ ਜਾਂਦੀ ਹੈ।
ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਹੁਣ ਜਿਸ ਤਰ੍ਹਾਂ blood ਦੇਣਾ ਹੈ, ਇਹਦੇ ਉੱਤੇ ਸਾਰੇ ਟੈਸਟ ਹੁੰਦੇ ਨੇ ਸਰੀਰਾਂ ਦੇ। ਜੇ ਤੇ ਕੋਈ ਸਰਕਾਰੀ ਫੀਸ ਹੈਗੀ ਆ, ਉਹਦਾ ਤੇ ਫੀਸ ਦਾ ਇੱਕ ਵੱਖਰਾ ਹੈ ਵੀ ਇਹ ਫੀਸ ਦੇ ਸਕਦੇ ਆ, ਤੇ ਜਿਹੜੇ ਕਿਤੇ ਆਪਣੇ ਉਤਰਾ ਵੀ ਜਿਸ ਤਰ੍ਹਾਂ ਹੁਣ ਆਪਾਂ ਖੂਨ ਦੇ ਰਹੇ ਹਾਂ, ਸੀਐਮ ਸਾਹਿਬ ਦੇ ਜਨਮ ਦਿਨ ਤੇ ਖੂਨ ਦੇ ਰਹੇ ਹਾਂ, ਜੇ ਫਿਰ ਵੀ ਲੋਕਾਂ ਨੂੰ ਦਿੱਕਤ ਆਵੇ, ਪ੍ਰੋਬਲਮ ਆਵੇ, ਠੀਕ ਹੈ, ਤੇ ਉਹ ਫਿਰ ਉਹ ਡਾਕਟਰਾਂ ਨੂੰ ਵੀ ਉਹਨੂੰ ਮੱਦੇਨਜ਼ਰ ਵੇਖਣਾ ਪਊਗਾ, ਕਿਉਂਕਿ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ ਆਪਾਂ। ਸੋ ਮੈਨੂੰ ਆਸ ਆ ਵੀ ਆਉਣ ਵਾਲਾ ਸਮਾਂ, ਕਿਉਂਕਿ ਦੇਖੋ ਸਿਸਟਮ ਉਲਝਿਆ ਸੀ ਸਾਰਾ, ਇਹਨੂੰ ਆਸਤੇ ਆਸਤੇ ਲੀਹ ਤੇ ਲਿਆਉਣ ਲੱਗਿਆ ਟਾਈਮ ਲੱਗਦਾ ਹੈ। ਔਰ ਮੈਨੂੰ ਇੰਨਾ ਪਤਾ ਵੀ ਆਪਾਂ ਬਾ ਖੂਬ ਜਿਹੜੇ ਸਾਡੇ ਕਦਮ ਜਿਹੜੇ ਨੇ ਉਹ ਚੱਲ ਰਹੇ ਨੇ। ਸਿਆਸੀ ਔਂਕੜਾਂ ਵੀ ਆਉਂਦੀਆਂ ਨੇ ਕਈ ਵਾਰੀ, ਅਫਸਰ ਜਾਂ ਕਈ ਵਾਰੀ ਹਰ ਕਿਤੇ ਨਾ ਕਿਤੇ ਤੁਹਾਨੂੰ ਪਤਾ ਹੀ ਆ ਵੀ ਸੱਚਾਈ ਤੇ ਚੱਲਣ ਲੱਗਿਆ ਥੋੜੇ ਰਾਹ ਕਠਿਨ ਹੁੰਦੇ ਨੇ, ਪਰ ਉਹ ਦਿਨ ਦੂਰ ਨਹੀਂ ਹੁੰਦਾ ਜਦੋਂ ਸਫਲਤਾ ਕਦਮ ਚੁੰਮਦੀ ਹੈ। ਤੇ ਫਿਰ ਉਹ ਕਹਿੰਦੇ ਨਾ ਵੀ ਸਿਸਟਮ ਸਾਰਾ ਠੀਕ ਹੋਣ ਦੀ ਤਾਦਾਦ ਦੇ ਵਿੱਚ ਸਾਰੇ ਅਸੀਂ ਹੋਣਗੇ। ਠੀਕ ਹੈ,
ਹੁਣ ਤੱਕ ਕਿੰਨੇ ਪ੍ਰਾਣੀਆਂ ਦਾ ਖੂਨ ਜਿਹੜਾ ਡੋਨੇਟ ਕੀਤਾ, ਕਿੰਨੇ ਕੁ ਪ੍ਰਾਣੀਆਂ ਨੂੰ ਜਿਹੜਾ ਖੂਨ ਦਾਨ ਕੀਤਾ
ਹਾਂਜੀ, ਬਸ ਤੁਹਾਡੇ ਸਾਹਮਣੇ ਚੱਲੀ ਜਾ ਰਿਹਾ ਕੰਮ, ਬਸ ਆਈ ਜਾ ਰਹੇ, ਚੱਲੀ ਜਾ ਰਹੇ। ਪਰ ਡਾਕਟਰ ਸਾਹਿਬ ਨੇ ਕਿਹਾ ਤਾਂ ਵੀ ਸਾਡਾ ਟਾਰਗੇਟ ਪੂਰਾ ਹੋ ਗਿਆ ਵਾ, ਹੁਣ ਜਿੰਨੇ ਵੀ ਹੋਣਗੇ ਉਹ ਵਿਚਾਰੇ ਉਤਰਾ ਹੀ ਜਾਣਗੇ, ਪਰ ਉਹਨਾਂ ਦੇ ਨਾਂ ਨੂੰ ਲਿਖ ਲਏ ਆ ਵੀ ਜਿਹੜੇ ਵੀ ਸੱਜਣ ਮਿੱਤਰਾਂ ਨੇ ਦੇਣਾ ਖੂਨ, ਉਹ ਸਟੈਪ ਬਾਏ ਸਟੈਪ ਜਿਹੜਾ ਵਾ ਵੀ ਜਦੋਂ ਵੀ ਲੋੜ ਪਊਗੀ ਉਹ ਦੇ ਦੇਣਗੇ। ਠੀਕ ਹੈ ਜੀ, thank you.
ਅੱਜ ਅੱਜ ਸੀਐਮ ਭਗਵੰਤ ਸਿੰਘ ਮਾਨ ਦੇ ਜਨਮ ਦਿਨ ਤੇ ਇੱਕ ਸਿਹਤ camp ਲਗਾਇਆ, ਕਿਵੇਂ ਦਾ ਉਪਰਾਲਾ ਲੱਗਾ ਤੁਹਾਡਾ?
ਹਾਂਜੀ, ਅ, ਸਾਡੇ ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵ- ਭਗਵੰਤ ਮਾਨ ਜੀ ਦੇ ਜਨਮ ਦਿਨ ਤੇ ਅੱਜ ਸਾਨੂੰ ਸੱਦਾ ਮਿਲਿਆ ਸੀਗਾ ਕਿ ਅਸੀਂ blood camp ਇੱਕ ਲਗਾਈਏ। ਸਾਡੀ ਟੀਮ ਜਿਹੜੀ ਸਿਵਲ ਹਸਪਤਾਲ ਬਟਾਲਾ ਦੀ ਪੂਰੀ ਟੀਮ ਅਸੀਂ ਇੱਥੇ ਮੌਜੂਦ ਆ। ਅ, ਮੈਂ ਆਪਣੀ ਟੀਮ ਨੂੰ ਨਾਲ ਲੈ ਕੇ ਆਇਆ ਸੀ। ਅਸੀਂ ਸਵੇਰ ਦੇ ਇੱਥੇ ਸਾਰੇ ਪ੍ਰਬੰਧਾਂ ਦਾ ਸਾਰਾ ਇੰਤਜ਼ਾਮ ਕੀਤਾ ਸੀਗਾ ਤੇ ਸਾਡੀ ਜਿਹੜੀ ਸਾਡਾ ਟੀਚਾ ਇੱਕ, ਅ, ਤਕਰੀਬਨ ਸੌ blood ਯੂਨਿਟ ਲੈਣ ਦਾ ਹੈਗਾ। ਹੁਣ ਤੱਕ ਸੱਠ ਤੋਂ ਪਲੱਸ ਸੱਠ ਦੇ ਆਸ-ਪਾਸ ਯੂਨਿਟ ਹੋ ਚੁੱਕੇ ਨੇ। ਲੱਗਦਾ ਕਿ ਜੋਸ਼ ਬਹੁਤ ਜ਼ਿਆਦਾ ਹੈ, ਪਰ ਸਾਡੀ ਜਿਹੜੀ ਕਪੈਸਿਟੀ ਉਹ ਅਸੀਂ ਸੌ ਤੱਕ ਲੈ ਕੇ ਜਾਵਾਂਗੇ। ਇੱਕ ਇਸ ਤਰ੍ਹਾਂ ਦਾ blood ਜਿਹੜਾ donation camp ਹੈ, ਉਹ ਗੁਰਦਾਸਪੁਰ ਜ਼ਿਲ੍ਹੇ 'ਚ ਵੀ ਲੱਗਾ। ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ, ਬੜਾ ਅੱਛਾ ਉਪਰਾਲਾ ਹੈ। ਔਰ ਮੈਂ ਹੁਣੇ ਹੀ, ਅ, ਜਿਹੜੇ ਦੂਸਰੇ ਹਲਕਾ ਵਿਧਾਇਕ ਨੇ ਉਹਨਾਂ ਨਾਲ ਵੀ ਗੱਲ ਕਰ ਰਿਹਾ ਸੀਗਾ। ਅਸੀਂ ਮਹੀਨੇ ਦੇ ਵਿੱਚ ਵਿੱਚ ਅਸੀਂ ਇੱਕ ਅੱਧਾ ਹੋਰ blood camp ਇਸ ਤਰ੍ਹਾਂ ਹੀ ਲਗਾਵਾਂਗੇ। ਜਿੰਨਾ ਵਰਕਰਾਂ 'ਚ, ਪਾਰਟੀ ਦੇ ਨਾਲ ਵਰਕਰਾਂ 'ਚ ਉਤਸ਼ਾਹ ਹੈਗਾ, ਪਬਲਿਕ 'ਚ ਉਤਸ਼ਾਹ ਹੈਗਾ, ਸਾਡੇ ਕੋਲ ਬਹੁਤ ਜ਼ਿਆਦਾ ਲੋਕੀ ਆ ਰਹੇ ਨੇ, ਪੁੱਛ ਰਹੇ ਨੇ ਇਸ blood camp ਬਾਰੇ, blood ਜਿਹੜਾ ਖੂਨ ਦਾਨ ਕਰਨ ਬਾਰੇ ਪੁੱਛ ਰਹੇ ਨੇ ਸਾਡੇ ਕੋਲ ਆ ਕੇ। ਤੇ ਅਸੀਂ ਇਹੀ ਉਮੀਦ ਰੱਖਾਂਗੇ ਕਿ ਇਸ ਤਰ੍ਹਾਂ ਹੋਰ blood ਜਿਹੜੇ camp ਨੇ ਉਹ ਚੱਲਦੇ ਰਹਿਣਗੇ। ਕੋਸ਼ਿਸ਼ ਇਹੀ ਕਰਾਂਗੇ ਕਿ ਮਹੀਨੇ ਦੇ ਆਸ-ਪਾਸ ਅਸੀਂ ਇੱਕ ਹੋਰ blood ਦਾ camp ਅਸੀਂ ਲਗਾਵਾਂਗੇ।
ਸਰ, ਇੱਕ ਸਿਵਲ 'ਚ ਬੜੀ ਪ੍ਰੋਬਲਮ ਆਉਂਦੀ ਪਈ ਹੈ, ਜਦੋਂ ਕੋਈ ਵੀ ਮਾਤਾ ਸਾਥੀ ਯੂਨਿਟ ਲੈਣ ਜਾਂਦਾ, ਪੈਸੇ ਨਹੀਂ ਹੁੰਦੇ ਉਹਦੇ ਕੋਲ, ਹਨਾ?
ਹੂੰ ਹੂੰ
ਕਿਸੇ ਵੇਲੇ ਜਦੋਂ ਯੂਨਿਟ ਲੈਣ ਪੈਸੇ ਮੰਗਦੇ ਨੇ ਤੇ blood ਨਹੀਂ ਮਿਲਦਾ ਉਹਨਾਂ ਨੂੰ।
ਹਾਂਜੀ, ਨਹੀਂ ਨਹੀਂ ਪੈਸੇ ਜਿਹੜਾ ਸਿਵਲ ਹਸਪੀਟਲ 'ਚ ਪੇਸ਼ੈਂਟ ਸਾਡਾ ਦਾਖਲ ਹੁੰਦਾ, ਸਾਡਾ ਆਪਣਾ ਪੇਸ਼ੈਂਟ, ਉਹਦਾ ਕੋਈ ਪੈਸਾ ਨਹੀਂ, ਉਹਦਾ ਜ਼ੀਰੋ ਹੈ। ਬਾਕੀ ਜਿਹੜਾ ਬਾਹਰ ਦੇ ਪ੍ਰਾਈਵੇਟ ਹਸਪੀਟਲ ਤੋਂ ਕੋਈ ਸਾਡੇ 'ਚ blood ਲੈਣ ਆਉਂਦਾ, ਜੇ ਉਹਦੇ ਚਾਰਜਸ ਹੁੰਦੇ ਨੇ, ਉਹ ਸਰਕਾਰੀ ਚਾਰਜਸ ਨੇ। ਉਹਦੀ ਹਜ਼ਾਰ ਰੁਪਏ ਦੀ ਪਰਚੀ ਫੀਸ ਕ- ਫੀਸ ਕੱਟਦੀ, ਫੀਸ ਜੋ ਪਰਚੀ ਕੱਟੀ ਜਾਂਦੀ ਹੈ, ਫਿਰ ਉਹਨੂੰ blood ਦਿੱਤਾ ਜਾਂਦਾ, ਉਹ ਸਰਕਾਰੀ ਫੀਸ ਹੁੰਦੀ ਹੈ ਉਹ 'ਚ। ਬਾਕੀ ਜਿਹੜਾ ਕੋਈ ਕੋਈ ਕਾਰਡ ਵਾਲਾ, ਆਯੁਸ਼ਮਾਨ ਕਾਰਡ ਵਾਲਾ, ਉਹਨਾਂ ਦਾ ਦੂਸਰਾ ਹੈ ਕਿ ਉਹਨਾਂ ਦਾ ਫ੍ਰੀ ਹੋਏਗਾ, ਪਰ ਜਿਹੜੇ ਪ੍ਰਾਈਵੇਟ ਹਸਪੀਟਲ ਤੋਂ ਜਾਏਗਾ, ਇਹ ਸਰਕਾਰੀ ਫੀਸ ਹੁੰਦੀ ਹੈ, ਦੇਣੀ ਪੈਣੀ।
ਉੱਥੇ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਸਮੇਤ ਸੈਂਕੜੇ ਆਪ ਵਰਕਰਾਂ ਦੇ ਵੱਲੋਂ ਖੂਨਦਾਨ camp ਲਗਾਇਆ ਗਿਆ ਅਤੇ ਇਸ camp ਦੇ ਵਿੱਚ ਖੂਨਦਾਨ ਕੀਤਾ ਗਿਆ ਅਤੇ ਜਿਨ੍ਹਾਂ ਲੋਕਾਂ ਦੇ ਵੱਲੋਂ ਇਸ camp ਦੇ ਵਿੱਚ ਖੂਨਦਾਨ ਕੀਤਾ ਗਿਆ ਤਾਂ ਉਹਨਾਂ ਦੀ ਵਿਧਾਇਕ ਕੁਲਵੰਤ ਸਿੰਘ ਦੇ ਵੱਲੋਂ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। ਉੱਥੇ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਜਨਮ ਦਿਨ ਮੌਕੇ ਮੁਬਾਰਕਬਾਦ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਜੋ ਲੋਕਾਂ ਦੇ ਵੱਲੋਂ ਇਸ camp ਦੇ ਵਿੱਚ ਖੂਨਦਾਨ ਕੀਤਾ ਗਿਆ ਹੈ, ਉਸ ਦੇ ਇੱਕ ਇੱਕ ਕਤਰੇ ਦੇ ਨਾਲ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਮਦਦਗਾਰ ਸਾਬਿਤ ਹੋਵੇਗਾ।
ਮੱਖਣ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਭਗਵੰਤ ਮਾਨ ਸਾਹਿਬ ਦੇ ਜਨਮ ਦਿਨ 'ਚ ਪੂਰੇ ਲੁਧਿਆਣੇ ਦੇ ਵਿੱਚ ਅੱਜ blood camp ਲਾਏ ਗਏ ਆ ਹਰ ਇੱਕ ਹਲਕੇ ਦੇ ਵਿੱਚ?
ਤੁਹਾਨੂੰ ਮੁਬਾਰਕ ਭਾਜੀ, ਸ਼ਾਰਟ ਕਰਿਓ ਜਾ ਕੇ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਤੁਹਾਡੇ ਸਾਰੇ ਹੀ ਪੰਜਾਬ ਵਾਸੀਆਂ ਨੂੰ, ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਉਹਨਾਂ ਜਨਮ ਦਿਵਸ ਦੇ ਉੱਪਰ ਬਹੁਤ ਬਹੁਤ ਵਧਾਈ ਦਿੰਦਾ ਵਾਂ। ਅੱਜ ਜਿਹੜਾ ਪੰਜਾਬ ਵਾਸੀਆਂ ਨੇ, ਸਾਡੇ ਜੋ ਐਮ ਐਲ ਏ ਸਾਹਿਬਾਨ ਹੈਗੇ ਨੇ ਪੰਜਾਬ ਦੇ, ਉਹਨਾਂ ਨੇ ਜੋ ਉਪਰਾਲਾ ਕੀਤਾ ਅੱਜ blood ਡੋਨੇਟ ਦਾ, ਬਹੁਤ ਹੀ ਸ਼ਲਾਘਾਯੋਗ ਕਦਮ ਹੈ ਇਹ। ਔਰ ਇਹਦੇ ਸਮੇਂ ਦੇ ਹਿਸਾਬ ਨਾਲ ਜ਼ਰੂਰਤ ਵੀ ਸੀਗਾ ਵੀ ਇੱਕੋ ਵਾਰ 'ਚ ਇੰਨਾ ਇਕੱਠਾ blood ਹੋ ਰਿਹਾ, ਜੋ ਕਿ ਬਹੁਤ ਹੀ ਲੋੜਵੰਦ ਲੋਕਾਂ ਦੇ ਕੰਮ ਆਏਗਾ। ਸੋ ਮੈਂ ਅੱਜ ਇੱਥੇ ਹਲਕਾ ਆਤਮਨਗਰ ਦੇ ਵਿੱਚ ਸਾਹਿਬ ਕੁਲਵੰਤ ਸਿੰਘ ਸਿੱਧੂ ਜੀ ਦੀ ਅਗਵਾਈ ਦੇ ਵਿੱਚ ਜੋ ਸਾਡੇ ਇੱਥੋਂ ਦੇ ਐਮ ਐਲ ਏ ਸਾਹਿਬਾਨ ਨੇ, ਇੱਥੇ ਦੀਪ ਹੋਸਪਿਟਲ ਦੇ ਬਾਹਰ ਇਹ blood camp ਲੱਗਿਆ ਹੈ, ਜਿੱਥੇ ਕਿ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਬਹੁਤ ਹੀ ਲੋਕ, ਪਬਲਿਕ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਇਹ ਆਪਣੀ blood ਦੇ ਕੇ ਖੁਸ਼ੀ ਸਾਂਝੀ ਕਰਨ ਵਾਸਤੇ ਆ ਰਹੇ ਨੇ। ਸੋ ਮੈਂ ਸਾਰਿਆਂ ਦਾ, ਪੰਜਾਬ ਵਾਸੀਆਂ ਦਾ, ਜੋ ਵੀ ਇਸ ਪ੍ਰੋਗਰਾਮ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਕਰਦਾ ਜੀ।
ਐਮਐਲਏ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦਾ ਮਾਣ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹਨਾਂ ਦੇ ਜਨਮ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਬਾਬਾ ਦੀਪ ਸਿੰਘ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮਾਨ ਸਾਹਿਬ ਨੂੰ ਲੰਮੀ ਉਮਰ, ਤੰਦਰੁਸਤੀ ਦੀ ਚੜ੍ਹਦੀ ਕਲਾ ਰੱਖਣ। ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅੱਜ ਸਮੁੱਚੇ ਪੰਜਾਬ ਵਿੱਚ ਜਿਹੜੇ ਨੇ blood camp ਲਾਏ ਗਏ ਨੇ, ਤਾਂ ਕਿ ਲੋਕਾਂ ਦੀ ਜ਼ਿੰਦਗੀ ਬਚਾਉਣ ਦੇ ਵਿੱਚ ਇਹ ਖੂਨ ਦਾ ਇੱਕ ਇੱਕ ਕਤਰਾ ਸਹਾਇਤਾ ਕਰੇ। ਜਿਹੜੇ ਵੀ ਅੱਜ blood ਡੋਨੇਟ ਕਰਨ ਆਏ ਨੇ, ਉਹਨਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਪਰਮਾਤਮਾ ਦੇ ਚਰਨਾਂ 'ਚ ਉਹਨਾਂ ਲਈ ਵੀ ਅਰਦਾਸ ਕਰਦਾ ਕਿ ਇਹਨਾਂ ਨੂੰ ਚੰਗੀ ਸਿਹਤ ਦੇਵੇ, ਤਾਂ ਕਿ ਸਮੇਂ-ਸਮੇਂ ਤੇ ਇਹ ਖੂਨਦਾਨ ਕਰਕੇ ਮਨੁੱਖਤਾ ਦੀ ਸੇਵਾ ਕਰਦੇ ਰਹਿਣ।
ਉੱਥੇ ਜੇਕਰ ਗੱਲ ਕਰੀਏ ਤਾਂ ਅਜਨਾਲਾ ਦੇ ਵਿੱਚ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਜਨਮ ਦਿਨ ਮੌਕੇ ਖੂਨਦਾਨ camp ਲਗਾਇਆ ਗਿਆ। ਅਜਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਖੂਨਦਾਨ camp ਦਾ ਉਦਘਾਟਨ ਕੀਤਾ। ਉਹਨਾਂ ਨੇ ਕਿਹਾ ਕਿ ਖੂਨਦਾਨ ਇੱਕ ਮਹਾਨ ਦਾਨ ਹੈ, ਜਿਸ ਦੇ ਨਾਲ ਕਈ ਜ਼ਿੰਦਗੀਆਂ ਨੂੰ ਬਚਾਇਆ ਜਾ ਸਕਦਾ ਹੈ ਅਤੇ ਇਹ ਬਹੁਤ ਵਧੀਆ ਉਪਰਾਲਾ ਹੈ। ਪੰਜਾਬ ਦੇ ਲੋਕਾਂ ਦੇ ਵੱਲੋਂ ਕੀਤਾ ਗਿਆ ਹੈ ਉਪਰਾਲਾ ਬਹੁਤ ਹੀ ਨੇਕ ਉਪਰਾਲਾ ਹੈ। ਉਹਨਾਂ ਨੇ ਕਿਹਾ ਕਿ ਹਰ ਸਾਲ ਇਸੇ ਤਰ੍ਹਾਂ ਖੂਨਦਾਨ camp ਲਗਾਇਆ ਜਾਵੇਗਾ।
ਅੱਜ ਅੱਜ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ ਜਨਮ ਦਿਨ ਹੈ। ਪਹਿਲਾਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ, ਮਾਨ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਨੂੰ, ਸਭ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ। ਔਰ ਅੱਜ ਦੇ ਦਿਨ ਦੇ ਉੱਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਜਨਮ ਦਿਨ ਦੇ ਮੌਕੇ ਉੱਤੇ ਖੂਨਦਾਨ camp ਜਿਹੜਾ ਜਿਹੜਾ ਸਭ ਤੋਂ ਵੱਡਾ ਦਾਨ ਹੈ, ਇਹ ਕੀਤਾ ਜਾਵੇ। ਅੱਜ ਪੰਜਾਬ 'ਚ ਸਾਰੇ ਥਾਵਾਂ ਤੇ, ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ, ਸਾਡੇ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਹੜਾ ਖੂਨਦਾਨ camp ਜਿਹੜੇ ਲਾਏ ਗਏ ਹਸਪਤਾਲਾਂ ਦੇ ਵਿੱਚ, ਅਸੀਂ ਅਜਨਾਲੇ ਦੇ ਵਿੱਚ ਅੱਜ ਮਤਲਬ ਜਿਹੜਾ ਖੂਨਦਾਨ camp ਲਾਇਆ ਔਰ ਸਾਡੇ ਬਹੁਤ ਸਾਰੇ ਵਲੰਟੀਅਰ ਜਿਹੜੇ ਪਾਰਟੀ ਦੇ, ਉਹ ਅੱਜ ਖੂਨਦਾਨ ਕਰਨ ਆਏ ਆ, ਕਿਉਂਕਿ ਖੂਨਦਾਨ ਜਿਹੜਾ ਇਹ ਗਰੀਬ ਮਰੀਜ਼ ਜਿਹੜੇ ਸਾਡੇ ਕੋਲ ਹਸਪਤਾਲਾਂ ਦੇ ਵਿੱਚ ਆਉਂਦੇ ਆ, ਉਹਨਾਂ ਕੋ ਵਿਚਾਰਿਆਂ ਕੋ ਕਈ ਵਾਰ ਜਿਹੜੇ ਉਹ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਖੂਨ ਮੁੱਲ ਲੈ ਸਕਣ। ਸੋ ਅੱਜ ਮੇਰਾ ਖਿਆਲ ਹੈ ਕਿ ਪੰਜਾਬ ਭਰ ਵਿੱਚ ਬਹੁਤ ਵੱਡਾ ਅੱਜ ਖੂਨਦਾਨ ਹੋਏਗਾ। ਬਹੁਤ ਜ਼ਿਆਦਾ ਲੋਕ ਸਾਡੇ ਵਲੰਟੀਅਰ ਪਾਰਟੀ ਦੇ ਜਿਹੜਾ ਉਹ ਖੂਨਦਾਨ ਕਰਨਗੇ। ਸੋ ਮੈਂ ਕਾਮਨਾ ਕਰਦਾ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਪਰਮਾਤਮਾ ਲੰਬੀ ਉਮਰ ਕਰੇ ਔਰ ਜਿਹੜਾ ਉਹਨਾਂ ਨੇ ਟੀਚਾ ਮਿੱਥਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਮੁੜ ਪੰਜਾਬ ਬਣਾਉਣਾ ਤੇ ਪੰਜਾਬ ਨੂੰ ਪੰਜਾਬ ਦੇ ਪੈਰਾਂ ਤੇ ਖੜੇ ਕਰਨਾ, ਉਹ ਟੀਚਾ ਉਹ ਕਾਮਯਾਬ ਕਰ ਲੈਣ, ਕਿਉਂਕਿ ਪੰਜਾਬ ਦੀ ਹਾਲਤ ਜਿਹੜੀ ਹੈ, ਪਿਛਲੇ ਪਝੱਤਰ ਸਾਲ ਜਿਨ੍ਹਾਂ ਨੇ ਰਾਜ ਕੀਤਾ ਪੰਜਾਬ ਤੇ, ਉਹਨਾਂ ਨੇ ਪੰਜਾਬ ਨੂੰ ਜਿੱਦਾਂ ਕਹਿੰਦੇ ਨਾ ਨਿੰਬੂ ਵਾਂਗੂ ਨਿਚੋੜ ਕੇ ਸੁੱਟਤਾ, ਬਹੁਤ ਬੁਰੀ ਹਾਲਤ ਕੀਤੀ ਪੰਜਾਬ ਦੀ। ਸੋ ਇੱਕ ਵੱਡਾ ਚੈਲੰਜ ਹੈ ਸੀਐਮ ਸਾਹਿਬ ਜਿਹੜਾ ਕੰਮ ਕਰ ਰਹੇ, ਸਾਡੀ ਟੀਮ ਸਾਰੀ ਉਹਨਾਂ ਦੀ ਜਿਹੜੀ ਇਸ ਕੰਮ ਤੇ ਲੱਗੀ, ਉਹਨਾਂ ਦੀ ਸਰਕਾਰ ਦੁਬਾਰਾ ਪੰਜਾਬ ਨੂੰ ਪੰਜਾਬ ਬਣਾਉਣ ਵਾਸਤੇ। ਸੋ ਮੇਰੀ ਕਾਮਨਾ ਕਿ ਸੀਐਮ ਸਾਹਿਬ ਆਪਣਾ ਇਹ ਮਿਸ਼ਨ ਜਿਹੜਾ ਰੰਗਲੇ ਪੰਜਾਬ ਦਾ, ਜਿਹੜਾ ਉਹਨਾਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਸੋਲਾਂ ਮਾਰਚ ਨੂੰ ਸਹੁੰ ਚੁੱਕਣ ਮੌਕੇ ਮਤਲਬ ਕਿਹਾ ਸੀਗਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਔਰ ਸ਼ਹੀਦਾਂ ਦੇ ਸੁਪਨਿਆਂ ਵਾਲਾ ਪੰਜਾਬ ਬਣਾਵਾਂਗੇ। ਸੋ ਮੈਂ ਸਮਝਦਾ ਕਿ ਅੱਜ ਦੇ ਮੌਕੇ ਦੇ ਉੱਤੇ ਮੈਂ ਇਹੀ ਕਹਾਂਗਾ ਕਿ ਜਲਦੀ ਸਾਡੇ ਪੰਜਾਬ ਦੀ ਕਾਇਆ ਕਲਪ ਹੋ ਜੇ, ਜਲਦੀ ਮਾਨ ਸਾਹਿਬ ਜਿਹੜੇ ਜਿਹਦੇ ਹਸਪਤਾਲਾਂ ਦੇ ਵਿੱਚ ਆਪਾਂ ਖੜੇ, ਇਹ ਹਸਪਤਾਲ ਗਰੀਬਾਂ ਲਈ ਵਧੀਆ ਹਸਪੀਟਲ ਬਣ ਜਾਣ ਔਰ ਸਾਡੇ ਸਕੂਲ, ਪੰਜਾਬ ਦਾ ਐਜੂਕੇਸ਼ਨ ਸਿਸਟਮ, ਪੰਜਾਬ ਦਾ ਹੈਲਥ ਸਿਸਟਮ, ਪੰਜਾਬ ਦਾ ਰੋਡ ਸਿਸਟਮ, ਜਿੰਨੇ ਵੀ ਬੁਨਿਆਦੀ ਢਾਂਚੇ ਨਾਲ ਜੁੜੀਆਂ ਚੀਜ਼ਾਂ ਉਹ ਸਾਰੀਆਂ ਠੀਕ ਹੋ ਜਾਣ। ਇਹ ਅੱਜ ਦੇ ਮੌਕੇ ਦੇ ਉੱਤੇ ਮੇਰੀ ਕਾਮਨਾ। ਮੈਂ ਅਰਦਾਸ ਕਰਦਾ ਪਰਮਾਤਮਾ ਦੇ ਅੱਗੇ ਕਿ ਉਹਨਾਂ ਦੀ ਉਮਰ ਜਿਹੜੀ ਲੰਬੀ ਕਰੀ ਔਰ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਬਣਾ।
ਹਸਪਤਾਲਾਂ ਦੇ ਵਿੱਚ ਕਾਇਆ ਕਲਪ ਦੀ ਕਾਫੀ ਕਮੀਆਂ ਨੇ, ਇੱਥੋਂ ਦੇ ਫੰਡ ਜਾਰੀ ਹੋਇਆ, ਕੀ ਕੀ ਹੋਣ ਜਾ ਰਿਹਾ?
ਤੇ ਅਸੀਂ ਵਾਲਾ ਜਿਹੜਾ ਸਾਨੂੰ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਔਰ ਸਾਡੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਣਾਂ ਵੱਲੋਂ
ਦੋ ਕਰੋੜ ਪਚਾਨਵੇਂ ਲੱਖ ਰੁਪਈਆ ਜਿਹੜਾ ਉਹ ਰਿਲੀਜ਼ ਹੋਇਆ ਇਸ ਹਸਪੀਟਲ ਵਾਸਤੇ। ਇਹ ਪਹਿਲੀ ਕਿਸ਼ਤ ਹੈ। ਇਹ ਹੁਣ ਮਤਲਬ ਜਿਹੜਾ ਜਦੋਂ ਇਹ ਪੈਸੇ ਖਰਚ ਹੋ ਜਾਣਗੇ ਤਾਂ ਅਸੀਂ ਦੁਬਾਰਾ ਉਹਨਾਂ ਨੂੰ ਫਿਰ ਐਸਟੀਮੇਟ ਬਣਾ ਕੇ ਦੇਵਾਂਗੇ। ਜਿਹੜੀ ਵੀ ਚੀਜ਼ ਚਾਹੀਦੀ ਹੋਊਗੀ ਜੀ ਪੰਜਾਬ ਦੇ ਹਸਪੀਟਲਾਂ ਦੇ ਵਿੱਚ, ਉਹ ਸਰਕਾਰ ਨੇ ਤੈਅ ਕੀਤਾ ਕਿ ਉਹ ਸਭ ਮਤਲਬ ਜਿਹੜੀਆਂ ਚੀਜ਼ਾਂ ਜਿਹੜੀਆਂ ਇਦਾਂ ਹਸਪਤਾਲਾਂ ਵਿੱਚ ਲੋੜ ਆ, ਉਹ ਪੂਰੀਆਂ ਜਿਹੜੀਆਂ ਕੀਤੀਆਂ ਜਾਣਗੀਆਂ। ਔਰ ਇਹ ਹਸਪਤਾਲ ਦੇ ਵਿੱਚ ਵੀ ਅਸੀਂ ਜਲਦੀ ਕੰਮ ਜਿਹੜਾ ਸ਼ੁਰੂ ਕਰ ਰਹੇ ਹਾਂ। ਜਿਹੜੇ ਸਾਡੇ ਪੈਸੇ ਆਏ ਆ ਦੋ ਕਰੋੜ ਪਚਾਨਵੇਂ ਲੱਖ ਦਾ, ਮੇਰਾ ਖਿਆਲ ਕਾਫੀ ਕੰਮ ਹਸਪੀਟਲ ਦਾ ਜਿਹੜਾ ਹੋ ਜਾਊਗਾ।
SMZ News ਦੇ ਲਈ ਬਟਾਲਾ ਤੋਂ ਲੱਕੀ, ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਅਤੇ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।